ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ। ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ, ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲੈ ਦਿਓ।
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ, ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਬਿਲਕੁਲ ਜੀ, ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦਿਨ ਜਿਹੜੇ ਨੇ ਯਾਦ ਕੀਤੇ ਨੇ।
ਤੁਸੀਂ ਭਾਵੁਕ ਤਾਂ ਜ਼ਰੂਰ ਹੋਏ, ਪਰ ਕਿਹੜੀਆਂ ਗੱਲਾਂ
ਭਾਵੁਕ, ਬਿਲਕੁਲ ਜੀ, ਨੀਲੂ ਜੀ ਜਿਹੜੇ ਭਾਵੁਕ ਹੋਏ ਨੇ ਕਿਉਂਕਿ
ਯਾਰ, ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ। ਔਰ ਬਹੁਤ ਜਲਦੀ ਜਲਦੀ।
ਪਾਣੀ ਨਹੀਂ ਹੈ ਉਧਰ, ਪਾਣੀ ਨਹੀਂ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ
ਜਿਸ ਤਰ੍ਹਾਂ ਲੇਟੇ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।
ਜ਼ਿੰਦਗੀ ਦਾ ਬਹੁਤ ਵੱਡਾ ਰਿਸ਼ਤਾ ਗਵਾਇਆ। ਮੈਨੂੰ ਯਾਦ ਹੈ, ਇੱਕ ਵਾਰੀ ਅਸੀਂ ਇਕੱਠੇ ਬੈਠੇ ਸੀ, ਮੈਨੂੰ ਕਹਿੰਦੇ, ਵੈਸੇ ਹੀ ਗੱਲਾਂ ਕਰਨ ਲੱਗ ਗਏ, ਮੈਨੂੰ ਕਹਿੰਦੇ, ਜਦ ਆਪਾਂ ਮਰਾਂਗੇ ਨੀਲੂ, ਕੀ ਹੋਊਗਾ? ਮੈਂ ਕਿਹਾ, ਮੈਨੂੰ ਤਾਂ ਖੂਬ ਸਜਾ ਕੇ ਭੇਜਿਓ। ਕਹਿੰਦੇ, ਮੈਂ ਜਦੋਂ ਮਰੂੰਗਾ ਨਾ, ਬੈਸਟ ਆਫ ਜਸਵਿੰਦਰ ਭੱਲਾ ਲਗਾ ਦਿਓ, ਲੋਕੀ ਰੋਣ ਨਾ, ਲੋਕੀ ਹੱਸਦੇ ਜਾਣ ਕਿ ਜਸਵਿੰਦਰ ਭੱਲਾ ਜਾ ਰਿਹਾ।
ਪਾਣੀ ਲਿਆ।
ਤੁਸੀਂ ਹੌਸਲਾ ਰੱਖੋ ਜੀ।
ਬਹੁਤ ਬਹੁਤ ਆਸਰਾ ਦੋਨਾਂ ਦਾ, ਜਸਵਿੰਦਰ ਦਾ ਤੇ ਬਾਲ ਮੁਕੰਦ ਸ਼ਰਮਾ ਦਾ ਬਹੁਤ ਆਸਰਾ ਸੀ।
ਅਕਸਰ ਜਦੋਂ ਛਣਕਾਟਿਆਂ ਦੇ ਵਿੱਚ ਉਹ ਇੱਕ ਹਾਸੇ ਮਜ਼ਾਕ ਦੇ ਨਾਲ ਜਿਹੜਾ ਉਹ ਤੁਹਾਡੇ ਉੱਤੇ ਵੀ ਕਈ ਵਾਰ ਉਹ ਹਾਸਾ ਮਜ਼ਾਕ ਕਰ ਜਾਂਦੇ ਸੀਗੇ, ਉਸ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਜਾਂਦਾ ਸੀਗਾ। ਤੇ ਆਖਰੀ ਵਾਰ ਮੁਲਾਕਾਤ ਤੁਹਾਡੀ ਕਦੋਂ ਹੋਈ ਸੀ ਉਹਨਾਂ ਨਾਲ?
ਮੈਂ ਥੋੜੇ ਦਿਨ ਪਹਿਲਾਂ ਸੈਕਟਰੀਏਟ ਆਈ ਸੀ ਤਾਂ ਮਿਲ ਕੇ ਗਈ ਸੀ। ਤਬੀਅਤ ਉਦੋਂ ਵੀ ਬਹੁਤ ਖਰਾਬ ਸੀ, ਪਰ ਸਭ ਨੂੰ ਭੁੱਲਦੇ ਸੀ, ਕਦੀ ਮੈਨੂੰ ਨਹੀਂ ਸੀ ਭੁੱਲਦੇ। ਮੇਰੀਆਂ ਛੋਟੀਆਂ-ਛੋਟੀਆਂ ਗੱਲਾਂ ਵੀ ਯਾਦ ਰੱਖਦੇ। ਪਰ ਮੇਰੇ ਦਿਲ ਨੂੰ ਉਦੋਂ ਹੀ ਲੱਗਿਆ ਸੀ ਕਿ ਬਹੁਤ ਜ਼ਿਆਦਾ ਵੀਕ ਹੋਏ ਹੋਏ ਆ।
ਕੱਲ ਬਾਲਾ ਜੀ ਕਹਿ ਰਹੇ ਸੀਗੇ ਕਿ ਦੁਬਾਰਾ ਫਿਰ ਗੱਲ ਚੱਲ ਰਹੀ ਸੀ ਵੀ ਛਣਕਾਟੇ ਅਸੀਂ ਦੁਬਾਰਾ ਰਿਵਾਈਵ ਕਰੀਏ, ਦਰਸ਼ਕਾਂ ਦੀ ਮੰਗ ਸੀਗੀ।
ਉਹ ਕਸਕ ਨਹੀਂ ਜੀ ਹੁਣ ਪੂਰੀ ਹੋ ਸਕਦੀ ਕਦੀ। ਉਹ ਬਸ ਉਹ ਸਾਡਾ, ਅਸੀਂ ਹੁਣ ਤਿੰਨੋਂ ਉਸ ਸੁਪਨੇ ਨਾਲ ਚਲੇ ਗਏ, ਅਸੀਂ ਦੋਨੋਂ ਵੀ ਉਸੇ ਸੁਪਨੇ ਨਾਲ ਜਾਵਾਂਗੇ। ਉਹ ਕਦੀ ਪੂਰਾ ਨਹੀਂ ਹੋਣਾ, ਹੁਣ ਹੋ ਹੀ ਨਹੀਂ ਸਕਦਾ, ਹੁਣ ਹੋ ਹੀ ਨਹੀਂ ਸਕਦਾ।
ਕਾਫੀ
ਬਿਲਕੁਲ ਜੀ, ਨੀਲੂ ਜੀ ਕਾਫੀ ਜ਼ਿਆਦਾ ਇਮੋਸ਼ਨਲ ਹੋਏ ਨੇ ਕਿਉਂਕਿ ਪੁਰਾਣੇ ਦਿਨ ਜਿਹੜੇ ਨੇ ਯਾਦ ਕੀਤੇ ਨੇ।
ਤੁਸੀਂ ਭਾਵੁਕ ਤਾਂ ਜ਼ਰੂਰ ਹੋਏ, ਪਰ ਕਿਹੜੀਆਂ ਗੱਲਾਂ
ਭਾਵੁਕ, ਬਿਲਕੁਲ ਜੀ, ਨੀਲੂ ਜੀ ਜਿਹੜੇ ਭਾਵੁਕ ਹੋਏ ਨੇ ਕਿਉਂਕਿ
ਯਾਰ, ਅਸੀਂ ਤਿੰਨੋਂ ਇੱਕ ਦੂਸਰੇ ਦੀ ਜ਼ਿੰਦਗੀ ਦਾ ਅਟੁੱਟ ਅੰਗ ਹਾਂ। ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਸਾਡਾ ਜਹਾਨ ਖਤਮ ਕਰਕੇ ਚਲੇ ਗਏ ਹੈ। ਅਸੀਂ ਜੋ ਕੁਝ ਕਰਦੇ ਸੀ, ਅਸੀਂ ਜੋ ਕੁਝ ਸੋਚਦੇ ਸੀ, ਅਸੀਂ ਉਹਨਾਂ ਦੇ ਸਿਰ ਤੇ ਸੋਚਦੇ ਸੀ। ਸਾਨੂੰ ਲੱਗਦਾ ਸੀ ਉਹ ਹੈ ਤਾਂ ਸਭ ਕੁਝ ਪੋਸੀਬਲ ਹੈ। ਉਹ ਸਭ ਕੁਝ ਇੰਪੋਸੀਬਲ ਕਰਕੇ ਚਲੇ ਗਏ ਹੈ। ਔਰ ਬਹੁਤ ਜਲਦੀ ਜਲਦੀ।
ਕਹਿੰਦੇ ਵੀ ਬਹੁਤ ਪੋਜ਼ਿਟਿਵ ਐਨਰਜੀ ਹੁੰਦੀ ਸੀ ਕਿਸੇ ਵੀ ਸ਼ੂਟ ਵੇਲੇ, ਕਿਸੇ ਵੀ ਅਜਿਹੇ ਮੌਕੇ ਵੀ ਕਿਸੇ ਨੂੰ ਛੋਟਾ ਹੋਣ ਜਾਂ ਮਹਿਸੂਸ ਨਹੀਂ
ਜਿਸ ਤਰ੍ਹਾਂ ਲੇਟੇ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ। ਜਿਸ ਤਰ੍ਹਾਂ ਲੇਟੇ ਹੋਏ, ਏਦਾਂ ਤਾਂ ਮੈਂ ਸਾਰੀ ਜ਼ਿੰਦਗੀ ਨਹੀਂ ਕਦੇ ਦੇਖਿਆ।